ਮਾਡਲ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਆਸ਼ਾ ਜੀ ਛਿਆਨਵੇਂ ਮਾਡਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਪੀ ਬੀ ਤੀਹ ਨੰਬਰ ਆ ਜੀ ਇਹਦਾ। ਅੱਗੇ ਹੈ ਜੀ ਅੱਠ ਸੌ ਪਚਵੰਜਾ ਜੀ, ਵੀਹ ਮਾਡਲ ਛੇ ਲੱਖ ਪੰਜਾਹ ਹਜ਼ਾਰ ਰੁਪਈਆ। ਪੂਰਾ ਸੋਹਣਾ ਚੰਗਾ ਟਰੈਕਟਰ ਆ ਭਰਾਵੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਆਪਾਂ Tractor ਮੰਡੀ ਮਲੋਟ, ਮਲੋਟ ਟਰੈਕਟਰ ਮੰਡੀ ਦਿਨ ਐਤਵਾਰ ਨੂੰ ਲੱਗਦੀ ਹੈ। Indofarm ਭਰਾਵੋ, ਤੀਹ ਪੈਂਤੀ ਸੋਲਾਂ ਮਾਡਲ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਨੰਬਰ ਬਾਹਰ ਦਾ ਹੋਊਗਾ ਭਰਾਵੋ। Swaraj ਅੱਠ ਸੌ ਪਚਵੰਜਾ ਜੀ, ਪੰਜ ਮਾਡਲ ਦੋ ਲੱਖ ਚਾਲੀ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਭਰਾਵੋ, ਉੱਨੀ ਮਾਡਲ ਪੰਜ ਲੱਖ ਪੰਜਾਹ ਹਜ਼ਾਰ ਰੁਪਈਆ। ਮਲੋਟ ਮੰਡੀ ਲੱਗਦੀ ਆ, ਬਹੁਤ ਭਾਰੀ ਮੰਡੀ ਭਰਾਵੋ। ਏ ਸੀ ਪੰਜ ਸੌ ਪੰਜਾਹ ਖੜਾ ਜੀ, ਰੇਟ ਨਹੀਂ ਲਿਖਿਆ ਭਰਾਵੋ ਇਹਦਾ। ਤੇਰਾਂ ਮਾਡਲ ਦੋ ਲੱਖ ਛਪੰਜਾ ਹਜ਼ਾਰ ਰੁਪਈਆ ਜੀ। ਅਰਜਨਾ ਜੀ ਗਿਆਰਾਂ ਮਾਡਲ ਤਿੰਨ ਲੱਖ ਸੱਠ ਹਜ਼ਾਰ ਰੁਪਈਆ।
ਸ਼ੁਕਰ ਕਰ ਨਹੀਂ ਡਿੱਗ ਪਏ, ਸਿਆਪਾ ਖੜਾ ਹੋ ਜਾਣਾ।
ਅਰਜਨਾ ਜੀ ਪੰਜ ਸੌ ਪਚਵੰਜਾ ਚੌਦਾਂ ਮਾਡਲ ਚਾਰ ਲੱਖ ਦਸ ਹਜ਼ਾਰ ਰੁਪਈਆ ਜੀ। ਅੱਠ ਸੌ ਚੌਂਤੀ ਦਸ ਮਾਡਲ ਦੋ ਲੱਖ ਰੁਪਈਆ ਜੀ। ਸੱਤ ਸੌ ਚੁਤਾਲੀ ਪੰਦਰਾਂ ਮਾਡਲ ਦੋ ਲੱਖ ਨੱਬੇ ਹਜ਼ਾਰ ਜੀ, ਨੰਬਰ ਬਾਹਰ ਦਾ। ਮਹਿੰਦਰਾ ਦੋ ਸੌ ਪਝੱਤਰ ਡੀ I ਜੀ, ਸੱਤ ਸੌ ਚਾਲੀ ਹੈ ਜੀ, ਨੌ ਮਾਡਲ ਦੋ ਲੱਖ ਪੱਚੀ ਹਜ਼ਾਰ ਰੁਪਈਆ। ਮਹਿੰਦਰਾ ਪੰਜ ਸੌ ਪਝੱਤਰ ਹੈ ਜੀ, ਚੁਰਾਨਵੇਂ ਮਾਡਲ ਇੱਕ ਲੱਖ ਤੀਹ ਹਜ਼ਾਰ ਰੁਪਈਆ। ਆ ਜਾ ਟਰੈਕਟਰ ਮੰਡੀ ਮਲੋਟ ਭਰਾਵੋ, ਰੋਡ ਦੇ ਉੱਤੇ ਜਿਹੜੀ ਇਹ ਮੰਡੀ ਲੱਗਦੀ ਆ, ਬਠਿੰਡਾ ਰੋਡ ਦੇ ਉੱਤੇ ਮੰਡੀ ਲੱਗਦੀ ਆ, ਮਲੋਟ ਚੌਂਕ ਦੇ ਵਿੱਚ, ਸ੍ਰੀ ਗੁਰੂ ਨਾਨਕ ਦੇਵ ਚੌਂਕ ਦੇ ਵਿੱਚ ਇਹ ਮੰਡੀ ਲੱਗਦੀ ਆ ਭਰਾਵੋ, ਦਿਨ ਐਤਵਾਰ ਨੂੰ। ਤੁਹਾਨੂੰ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਤੁਸੀਂ ਕਿਹੜੇ ਟਰੈਕਟਰ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਅਸੀਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਸੋਨਾਲੀਕਾ ਸੱਤ ਸੌ ਪੰਜਾਹ ਭਰਾਵੋ, ਪੰਜਾਹ ਵਾਲਾ ਚੰਗੇ ਟਾਇਰਾਂ ਦੇ ਵਿੱਚ, ਅੱਠ ਮਾਡਲ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ ਭਰਾਵੋ ਇਹਦਾ। ਦੇਖ ਸਕਦੇ ਹੋ ਟਰੈਕਟਰ ਇੱਥੇ ਬਹੁਤ ਆਉਂਦੇ ਆ। ਮਹਿੰਦਰਾ ਪੰਜ ਸੌ ਪਚਾਸੀ ਡੀ I, D I ਹੈਗਾ ਜੀ ਇਹ। ਅੱਗੇ ਹੈ ਜੀ ਇਕਵੰਜਾ ਜ਼ੀਰੋ ਤਿੰਨ Johndeer, ਸੱਤ ਮਾਡਲ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਭਰਾਵੋ। ਅੱਗੇ ਹੈ ਜੀ ਆਸ਼ਾ ਤਿੰਨ ਸੌ ਅੱਸੀ, ਚੌਦਾਂ ਮਾਡਲ ਦੋ ਲੱਖ ਪਚਾਸੀ ਹਜ਼ਾਰ। ਮਹਿੰਦਰਾ ਦੋ ਸੌ ਪੈਂਹਠ ਆ ਭਰਾਵੋ, ਗਿਆਰਾਂ ਮਾਡਲ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਫਿਰ ਤਾਂ ਫਿਰ
ਫਾਰਮ ਸੱਠ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਪੰਜਾਹ, ਪੰਜ ਮਾਡਲ।
ਅੱਗੇ ਹੈ ਜੀ ਆਸ਼ਾ ਟਰੈਕਟਰ ਭਰਾਵੋ, ਇੱਕੀ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਅੱਗੇ ਹੈ ਜੀ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆ ਭਰਾਵੋ, ਪੰਜਾਹ ਟਰੈਕਟਰ ਆ ਜੀ ਇਹ, ਨੌ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈ ਇਹਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ। ਤੁਸੀਂ ਕਿਹੜੇ ਟਰੈਕਟਰ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਕਰੋ, ਮੈਸੇਜ ਕਰੋ। ਸਾਰੇ ਟਰੈਕਟਰਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਭਰਾਵੋ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਮੰਡੀ ਮਲੋਟ, ਟਰੈਕਟਰ ਮੰਡੀ ਮਲੋਟ ਦੇ ਵਿੱਚ ਆ ਭਰਾਵੋ ਅੱਜ ਆਪਾਂ। ਬਹੁਤ ਟਰੈਕਟਰ ਇੱਥੇ ਆਉਂਦੇ ਆ ਮੰਡੀ ਤੇ।
ਤੁਹਾਡੇ ਕੋਲ ਟਰਾਲੀ ਪੁੱਛ ਕੇ ਕੀ ਕਿੰਨੇ ਦੀ ਚੱਲਦੀ ਹੈ?
ਟਰੈਕਟਰ ਮੰਡੀ ਮਲੋਟ। ਇੱਧਰ ਆ ਗਏ ਭਾਈ ਦੂਜੇ ਪਾਸੇ, ਤੁਹਾਨੂੰ ਸਾਰੇ ਟਰੈਕਟਰਾਂ ਬਾਰੇ ਜਾਣਕਾਰੀ ਦੇਵਾਂਗੇ। ਮਲੋਟ ਮੰਡੀ ਤੁਹਾਨੂੰ ਦਿਖਾਵਾਂਗੇ ਅੱਜ ਲਾਈਵ, ਲਾਈਵ ਮਲੋਟ ਮੰਡੀ ਦਿਖਾਵਾਂਗੇ ਭਰਾਵੋ ਤੁਹਾਨੂੰ। ਵੀਡੀਓ ਦੇ ਨਾਲ ਬਣੇ ਰਹੋ ਆਪਣੀ ਦੇ ਨਾਲ। ਆ ਜਾਓ ਭਰਾਵਾ, ਲਾਈਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੰਮੇ ਟਰੈਕਟਰ ਬਹੁਤ ਹੀ ਜ਼ਿਆਦਾ ਖੜੇ ਆ, ਬਹੁਤ ਜ਼ਿਆਦਾ ਟਰੈਕਟਰ ਖੜੇ ਆ ਇੱਥੇ। ਇਹ ਹੈਗਾ ਜੀ ਅੱਠ ਸੌ ਪਚਵੰਜਾ ਟਰੈਕਟਰ, ਸਤਾਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਈਆ ਰੇਟ। ਆਸ਼ਾ ਜੀ ਤਿੰਨ ਸੌ ਅਠਾਹਠ, ਤੇਰਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਈਆ। ਪੰਜਾਬ ਨੰਬਰ ਪਚਾਨਵੇਂ ਮਾਡਲ ਅੱਠ ਸੌ ਪਚਵੰਜਾ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ ਜੀ। ਅੱਗੇ ਹੈ ਜੀ ਫਾਰਮ ਟਰੈਕ ਸੱਠ, ਸੱਤ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਜੀ। ਤੇਰਾਂ ਮਾਡਲ ਅੱਠ ਸੌ ਪਚਵੰਜਾ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈ ਜੀ। ਸੋਨਾਲੀਕਾ ਸੱਤ ਸੌ ਪੰਤਾਲੀ, ਸਤਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ। ਅੱਠ ਸੌ ਪਚਵੰਜਾ ਸਤਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ। ਦੋ ਸੌ ਪੈਂਹਠ ਡੀ I ਸਤਾਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ। ਫਾਰਮ ਸੱਠ ਸੱਤ ਮਾਡਲ, ਦੋ ਲੱਖ ਪਚਵੰਜਾ ਹਜ਼ਾਰ। ਤੀਹ ਤੀਹ New Holland ਸੱਤ ਮਾਡਲ, ਇੱਕ ਲੱਖ ਪਝੱਤਰ ਹਜ਼ਾਰ। ਸੋਨਾਲੀਕਾ ਸੱਠ ਮਿੰਨੀ ਗਿਆਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ। Preet ਪੰਤਾਲੀ ਉਣੰਜਾ, ਦੋ ਲੱਖ ਪਚਾਨਵੇਂ ਹਜ਼ਾਰ, ਸੋਲਾਂ ਮਾਡਲ ਜੀ। ਸੋਨਾਲੀਕਾ ਸੱਤ ਸੌ ਪੰਜਾਹ ਨੌ ਮਾਡਲ, ਦੋ ਲੱਖ ਅੱਸੀ ਹਜ਼ਾਰ।
ਏ ਸੀ ਚਾਰ ਸੌ ਪੰਜਾਹ, ਨੌ ਮਾਡਲ, ਇੱਕ ਲੱਖ ਨੱਬੇ ਹਜ਼ਾਰ ਜੀ। ਅਰਜਨ ਛੇ ਸੌ ਪੰਜ, ਬਾਹਰ ਦਾ ਨੰਬਰ, ਦਸ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਏ, ਚੰਗੇ ਨਵੇਂ ਟਾਇਰਾਂ ਦੇ ਵਿੱਚ। ਬੰਗਾਲ ਦਾ ਨੰਬਰ ਆ ਭਰਾਵੋ ਬਾਹਰ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਮੰਡੀ ਹਰੇਕ ਐਤਵਾਰ ਬਠਿੰਡਾ ਰੋਡ ਤੇ ਲੱਗਦੀ ਆ, ਮਲੋਟ ਮੰਡੀ ਭਰਾਵੋ। ਸੱਤ ਸੌ ਪੈਂਤੀ, ਅੱਠ ਮਾਡਲ, ਦੋ ਲੱਖ ਪੱਚੀ ਹਜ਼ਾਰ।
ਸਾਨੂੰ ਉਹਦੇ ਬਾਰੇ ਆਉਂਦਾ।
ਪਈ ਹੈ ਤੇ ਪਈ ਰਵੇ ਯਾਰ। ਠੀਕ। ਜੱਫੀਆਂ ਜੱਫੀਆਂ ਨੇ ਪੈਨੇ।
ਸੱਤ ਸੌ ਚੁਤਾਲੀ ਆ ਭਰਾਵੋ, ਅੱਠ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਈਆ, ਸੋਹਣਾ ਚੰਗਾ ਟਰੈਕਟਰ। Swaraj ਅੱਠ ਸੌ ਪਚਵੰਜਾ ਭਰਾਵੋ, ਸੋਹਣਾ ਚੰਗਾ ਟਰੈਕਟਰ, ਨੌ ਮਾਡਲ, ਸਾਢੇ ਤਿੰਨ ਲੱਖ ਰੁਪਈਆ। ਅਠਾਨਵੇਂ ਅੱਠ ਤਰਾਸੀ ਤੇਰਾਂ ਅੱਠ ਬੱਤੀ, ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। Swaraj ਸੱਤ ਸੌ ਚੁਤਾਲੀ ਬਾਰੇ, ਇਸ ਟਰੈਕਟਰ ਬਾਰੇ ਵੀ ਤੁਸੀਂ ਅਠਾਨਵੇਂ ਅੱਠ ਤਰਾਸੀ ਤੇਰਾਂ ਅੱਠ ਬੱਤੀ। ਟਰੈਕਟਰ ਮੰਡੀ ਮਲੋਟ ਆ ਭਰਾਵੋ। ਰੇਟ ਹੀ ਬਾਹਲੇ ਮਹਿੰਗੇ। Swaraj ਅੱਠ ਸੌ ਪਚਵੰਜਾ, ਉੱਨੀ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ। ਸੋਨਾਲੀਕਾ ਸੱਤ ਸੌ ਪੰਜਾਹ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ।
ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਭਰਾਵੋ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਦੇ ਹੋਰ ਜਾਣਕਾਰੀ ਲੈਣੀ ਹੋਈ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ, ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ। ਵੀਡੀਓ ਨੂੰ ਅਸੀਂ ਕਲੋਜ਼ ਕਰਨ ਲੱਗੇ ਹਾਂ ਭਰਾਵੋ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਮੰਡੀ ਇਹ ਬਹੁਤ ਭਾਰੀ ਲੱਗਦੀ ਆ ਮਲੋਟ।